ਅੱਜ ਆਪਾਂ ਹਿਮਾਚਲ ਪਹੁੰਚੇ ਹਾਂ, ਜਿੱਥੇ ਸਭ ਤੋਂ ਹਿਮਾਚਲ ਦੀ ਪਵਿੱਤਰ ਅਤੇ ਇਤਿਹਾਸਿਕ ਜਗ੍ਹਾ ਬਾਥੂ ਕੀ ਲੜੀ। ਇਹ ਜਿਹੜਾ ਇਤਿਹਾਸਿਕ ਮੰਦਿਰ ਹੈਗਾ ਵਾ, ਭੋਲੇ ਸ਼ੰਕਰ ਦਾ ਮੰਦਿਰ ਹੈਗਾ ਵਾ, ਜੋ ਕਿ ਪੰਜ ਪਾਂਡਵਾਂ ਨੇ ਇਸ ਮੰਦਿਰ ਦੀ ਉਸਾਰੀ ਜਿਹੜੀ ਆ ਕਰਵਾਈ ਸੀ। ਕਿ ਇਹ ਜਿਹੜਾ ਮੰਦਿਰ ਹੈਗਾ ਵਾ, ਇਹ ਬਿਲਕੁਲ ਜਿਹੜਾ ਪੌਂਗ ਡੈਮ ਦਰਿਆ ਹੈਗਾ ਉਸ ਦੇ ਵਿੱਚ ਘਾਰ ਜਿਹੜਾ ਵਾ ਬਣਿਆ ਹੋਇਆ। ਬਰਸਾਤੀ ਸੀਜ਼ਨ ਸ਼ੁਰੂ ਹੁੰਦਾ ਵਾ ਤਾਂ ਇਹ ਮੰਦਿਰ ਲਗਭਗ ਚਾਰ ਤੋਂ ਪੰਜ ਮਹੀਨੇ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ ਹੈਗਾ।
ਬਹੁਤ ਵਧੀਆ ਜਗ੍ਹਾ ਹੈ ਇਹ, ਪੰਜ ਹਜ਼ਾਰ ਸਾਲ ਪੁਰਾਣੀ ਹੈ। ਇਹਨੂੰ ਇੱਕ ਰਾਤ 'ਚ ਕੰਪਲੀਟ ਕਰਨਾ ਵਾ ਸਵਰਗ ਦੀ ਪੌੜੀ ਵਾਸਤੇ, ਠੀਕ ਹੈ। ਕਿਉਂਕਿ ਇੱਕ ਰਾਤ 'ਚ ਬਣਾਉਣਾ ਸੀ ਉਹਨਾਂ ਨੇ, ਕ੍ਰਿਸ਼ਨ ਨੇ ਇੱਕ ਰਾਤ ਦਾ ਸਮਾਂ ਵੀ ਛੇ ਮਹੀਨੇ 'ਚ ਕਰਤਾ ਸੀ, ਮਤਲਬ ਛੇ ਮਹੀਨੇ ਦੀ ਰਾਤ ਪਈ ਸੀ। ਬਹੁਤ ਪੀਸਫੁਲ ਜਗ੍ਹਾ ਹੈ, ਸ਼ਾਂਤ ਹੈ ਬਿਲਕੁਲ।
ਇਹ ਇਮਾਰਤ ਕੋਈ ਪ੍ਰਾਚੀਨ ਪੱਥਰ ਹੀ ਆ ਔਰ ਚੂਨੇ ਦੇ ਨਾਲ ਬਣਾਈ ਹੋਈ ਹੈ। ਤੁਸੀਂ ਦੇਖ ਵੀ ਸਕਦੇ ਹੋ, ਸਾਢੇ ਪੰਜ ਪੰਜ ਹਜ਼ਾਰ ਸਾਲ ਪੁਰਾਣੀ ਹੈ, ਬਟ ਉਸ ਦੀ ਮਜ਼ਬੂਤੀ ਦੇਖ ਸਕਦੇ ਹੋ, ਹਜੇ ਤੱਕ ਵੀ ਉਵੇਂ ਦੀ ਉਵੇਂ ਹੀ ਹੈ।
ਅੱਜ ਆਪਾਂ ਹਿਮਾਚਲ ਪਹੁੰਚੇ ਹਾਂ, ਜਿੱਥੇ ਸਭ ਤੋਂ ਹਿਮਾਚਲ ਦੀ ਪਵਿੱਤਰ ਅਤੇ ਇਤਿਹਾਸਿਕ ਜਗ੍ਹਾ ਬਾਥੂ ਕੀ ਲੜੀ, ਜੋ ਕਿ ਪੌਂਗ ਡੈਮ ਜਿਹੜਾ ਹੈਗਾ, ਪੌਂਗ ਡੈਮ ਦੇ ਬਿਲਕੁਲ ਨਜ਼ਦੀਕ ਜਿਹੜੀ ਹੈ ਸਥਿਤ ਹੈਗੀ ਆ। ਤਸਵੀਰਾਂ ਮੈਂ ਤੁਹਾਨੂੰ ਪਹਿਲਾਂ ਵਿਖਾ ਦਾਂ, ਇਹ ਇਤਿਹਾਸਿਕ ਜਗ੍ਹਾ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਇਤਿਹਾਸਿਕ ਮੰਦਿਰ ਹੈਗਾ ਵਾ, ਭੋਲੇ ਸ਼ੰਕਰ ਦਾ ਮੰਦਿਰ ਹੈਗਾ ਵਾ, ਜੋ ਕਿ ਪੰਜ ਪਾਂਡਵਾਂ ਨੇ ਇਸ ਮੰਦਿਰ ਦੀ ਉਸਾਰੀ ਜਿਹੜੀ ਆ ਕਰਵਾਈ ਸੀ। ਲਗਭਗ ਹਜ਼ਾਰਾਂ ਸਾਲ ਪਹਿਲਾਂ ਇਸ ਮੰਦਿਰ ਦੀ ਉਸਾਰੀ ਜਿਹੜੀ ਕਰਵਾਈ ਗਈ ਸੀ। ਤੇ ਖਾਸ ਤੌਰ ਤੇ ਜਿਹੜੀ ਗੱਲ ਹੈਗੀ ਆ ਕਿ ਇਹ ਜਿਹੜਾ ਮੰਦਿਰ ਹੈਗਾ ਵਾ, ਇਹ ਬਿਲਕੁਲ ਜਿਹੜਾ ਪੌਂਗ ਡੈਮ ਦਰਿਆ ਹੈਗਾ ਉਸ ਦੇ ਵਿੱਚ ਘਾਰ ਜਿਹੜਾ ਵਾ ਬਣਿਆ ਹੋਇਆ। ਦੱਸਿਆ ਜਾ ਰਿਹਾ ਕਿ ਜਦੋਂ ਬਰਸਾਤੀ ਸੀਜ਼ਨ ਸ਼ੁਰੂ ਹੁੰਦਾ ਵਾ ਤਾਂ ਇਹ ਮੰਦਿਰ ਲਗਭਗ ਚਾਰ ਤੋਂ ਪੰਜ ਮਹੀਨੇ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ ਹੈਗਾ। ਤੇ ਇਹਦਾ ਇਤਿਹਾਸ ਕੀ ਹੈਗਾ ਵਾ, ਕਿਉਂਕਿ ਇੱਥੇ ਆਮ ਜਿਹੜੇ ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਸੂਬਿਆਂ ਤੋਂ ਜਿਹੜੇ ਲੋਕ ਨੇ ਉਹ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ। ਖਾਸ ਤੌਰ ਤੇ ਇਤਿਹਾਸਿਕ ਜਗ੍ਹਾ ਹੈਗੀ ਆ, ਤਾਂ ਇੱਥੇ ਕੁਝ ਜਿਹੜੇ ਰਾਈਡਰ ਹੈਗੇ ਨੇ ਉਹ ਵੀ ਇਸ ਇਤਿਹਾਸਿਕ ਜਗ੍ਹਾ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਤੁਹਾਡਾ ਸੁਭਾਗ ਬਣਿਆ, ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਕਿਸੇ ਨੇ ਜਾਣੂ ਕਰਵਾਇਆ ਕਿ ਮੰਦਿਰ ਕਿਸ ਤਰ੍ਹਾਂ ਦੇ ਨਾਲ ਹੈਗਾ। ਸਰ ਦੱਸ ਦਿਓ ਜੀ, ਇਸ ਜਗ੍ਹਾ ਦੇ ਉੱਪਰ ਆਏ ਹੋ, ਕੀ ਇਹਦਾ ਇਤਿਹਾਸ ਹੈਗਾ ਤੇ ਤੁਸੀਂ ਰਾਈਡਰ ਹੋ, ਵੱਖ-ਵੱਖ ਜਗ੍ਹਾ ਤੇ ਘੁੰਮਦੇ ਰਹਿੰਦੇ ਹੈਗੇ ਹੋ, ਇਸ ਮੰਦਿਰ ਬਾਰੇ ਕਿਹਨੇ ਦੱਸਿਆ ਹੈਗਾ ਸੀਗਾ?
ਬਿਲਕੁਲ ਜੀ। ਮੈਨੂੰ ਇਹ ਮੇਰੇ ਇੱਕ ਫਰੈਂਡ ਹੈ ਕੁਲਦੀਪ ਜੀ, ਉਹਨਾਂ ਨੇ ਮੈਨੂੰ ਦੱਸਿਆ ਇਹਦੇ ਬਾਰੇ। ਮੈਂ ਲਾਸਟ ਈਅਰ ਵੀ ਆਇਆ ਸੀ, ਬਟ ਉਦੋਂ ਮੇਰਾ ਸਬੱਬ ਨਹੀਂ ਬਣਿਆ ਇੱਥੇ ਪੁੱਜਣ ਦਾ, ਕਿਉਂਕਿ ਉਦੋਂ ਇਹ ਪੂਰਾ ਦਾ ਪੂਰਾ ਹੀ ਪਾਣੀ ਦੇ ਵਿੱਚ ਸਮਾਇਆ ਹੋਇਆ ਸੀ, ਠੀਕ ਹੈ। ਤਾਂ ਚਲੋ ਇਸ ਵਾਰ ਸਬੱਬ ਬਣਿਆ, ਆਪਾਂ ਆਏ ਹਾਂ। ਬਹੁਤ ਵਧੀਆ ਜਗ੍ਹਾ ਹੈ ਇਹ, ਪੰਜ ਹਜ਼ਾਰ ਸਾਲ ਪੁਰਾਣੀ ਹੈ, ਠੀਕ ਹੈ। ਉਹ ਦੱਸਿਆ ਜਾ ਰਿਹਾ ਵੀ ਜਿਹੜੀ ਉਹ ਸਾਹਮਣੇ ਜਿਹੜਾ ਗੁੰਬਦ ਦਿਖ ਰਿਹਾ ਨਾ, ਉਹ ਹੈਗਾ ਸਵਰਗ ਦੀ ਪੌੜੀ।
ਓਕੇ,
ਉਹ ਪਾਂਡਵਾਂ ਨੇ ਬਣਾਈ ਸੀ। ਕ੍ਰਿਸ਼ਨ ਜੀ ਨੇ ਉਹਨਾਂ ਨੂੰ ਕਿਹਾ, ਟਾਈਮ ਪੀਰੀਅਡ ਦਿੱਤਾ ਸੀ ਉਹਨਾਂ ਨੇ ਵੀ ਇਹਨੂੰ ਇੱਕ ਰਾਤ 'ਚ ਕੰਪਲੀਟ ਕਰਨਾ ਵਾ ਸਵਰਗ ਦੀ ਪੌੜੀ ਵਾਸਤੇ, ਠੀਕ ਹੈ।
ਠੀਕ ਹੈ,
ਤੇ ਅਨਫੋਰਚੂਨਟਲੀ ਇਹ ਪੂਰੀ ਨਹੀਂ ਹੋ ਪਾਈ, ਇਹ ਢਾਈ ਕੁ ਪੌੜੀਆਂ ਤੋਂ ਰਹਿ ਗਈ ਸੀ, ਕਿਉਂਕਿ ਇੱਕ ਰਾਤ 'ਚ ਬਣਾਉਣਾ ਸੀ ਉਹਨਾਂ ਨੇ। ਕ੍ਰਿਸ਼ਨ ਨੇ ਇੱਕ ਰਾਤ ਦਾ ਸਮਾਂ ਵੀ ਛੇ ਮਹੀਨੇ 'ਚ ਕਰਤਾ ਸੀ, ਮਤਲਬ ਛੇ ਮਹੀਨੇ ਦੀ ਰਾਤ ਪਈ ਸੀ।
ਓਕੇ।
ਠੀਕ ਹੈ, ਤਾਂ ਉਸ ਤੋਂ ਬਾਅਦ ਆ ਤੁਸੀਂ ਦੇਖ ਰਹੇ ਹੋ ਜੋ ਡਿਵੈਲਪਮੈਂਟ ਹੁੰਦੀ ਹੈ ਤਾਂ ਕੁਛ ਨਾ ਕੁਛ ਨੁਕਸਾਨਿਆ ਜਾਂਦਾ ਹੈ। ਡਿਵੈਲਪਮੈਂਟ ਹੋਈ, ਪੌਂਗ ਡੈਮ ਬਣਿਆ, ਉਸ ਤੋਂ ਬਾਅਦ ਇਹ ਵਿੱਚ ਚਲੀ ਗਈ। ਠੀਕ ਹੈ।
ਤੁਸੀਂ ਤੁਸੀਂ ਤਾਂ ਰਾਈਡਰ ਹੋ, ਕਾਫੀ ਜਗ੍ਹਾ ਤੇ ਤੁਹਾਨੂੰ ਘੁੰਮਣ ਦਾ ਮੌਕਾ ਮਿਲਦਾ, ਕਿਤੇ ਵੱਖ-ਵੱਖ ਜਗ੍ਹਾ ਸੂਬਿਆਂ 'ਤੇ ਜਾਂਦੇ ਹੋਵੋਗੇ, ਲੇਕਿਨ ਇੱਥੇ ਆ ਕੇ ਕਿਸ ਤਰ੍ਹਾਂ ਦਾ ਲੱਗਾ ਮਨ ਨੂੰ?
ਬਹੁਤ ਪੀਸਫੁਲ ਜਗ੍ਹਾ ਹੈ, ਸ਼ਾਂਤ ਹੈ ਬਿਲਕੁਲ ਵੀ। ਕਾਫੀ ਏਰੀਆ ਐਸਾ ਹੈ ਵੀ ਜਿਹਨੂੰ ਕੁਛ ਨਾ ਕੁਛ ਡਿਵੈਲਪਮੈਂਟ ਕੀਤੀ ਜਾ ਸਕਦੀ, ਕੁਛ ਮੂਵਮੈਂਟ ਹੋਣੀ ਚਾਹੀਦੀ ਹੈ, ਚਾਹੇ ਐਡਵੈਂਚਰ ਮੂਵਮੈਂਟ ਹੋਣੀ ਚਾਹੀਦੀ ਹੈ। ਉਹਦੇ ਤੇ ਪਿੱਛੇ ਮੈਂ ਦੇਖ ਰਿਹਾ ਪੈਰਾਗਲਾਈਡਿੰਗ ਹੋ ਰਹੀ ਹੈ, ਬਹੁਤ ਵਧੀਆ ਚੀਜ਼ ਹੈ। ਠੀਕ ਹੈ, ਤੋ
ਜਿਸ ਤਰ੍ਹਾਂ ਦੇ ਨਾਲ ਤੁਸੀਂ ਵੇਖਿਆ ਕਿ ਇਹ ਜਿਹੜੀ ਇਮਾਰਤਾਂ ਹੈਗੀਆਂ ਨੇ ਹਨਾ, ਕਾਫੀ ਖੰਡਰ ਵੀ ਹੋ ਚੁੱਕੀਆਂ ਨੇ, ਲੱਗਦਾ ਨਹੀਂ ਜਿਹੜੀ ਇੱਥੋਂ ਦੀ ਸਰਕਾਰ ਹੈਗੀ ਆ ਉਸ ਨੂੰ ਕੋਈ ਨਾ ਇਨੀਸ਼ੀਏਟਿਵ ਲੈਣਾ ਚਾਹੀਦਾ ਹੈਗਾ ਕਿ ਇੱਥੋਂ ਸੁਧਾਰ ਕੀਤਾ ਜਾਵੇ, ਜਿਸ ਤਰ੍ਹਾਂ ਦੇ ਨਾਲ ਕਾਫੀ ਜਿਹੜੇ ਇੱਥੇ ਟਰੈਵਲ ਕਰਨ ਲਈ ਲੋਕ ਆਉਂਦੇ ਹੈਗੇ ਨੇ?
ਬਿਲਕੁਲ ਚਾਹੀਦਾ, ਸਰਕਾਰਾਂ ਨੂੰ ਦੇਖਣਾ ਚਾਹੀਦਾ ਵੀ ਇੰਨੀ ਪ੍ਰਾਚੀਨ ਚੀਜ਼ ਆ, ਹਿਸਟੋਰੀਕਲ ਪਲੇਸ ਆ, ਵੀ ਇਹਨੂੰ ਕੁਛ ਤਾਂ ਡਿਵੈਲਪਮੈਂਟ ਕੀਤੀ ਜਾਏ। ਬਟ ਮੈਨੂੰ ਨਹੀਂ ਲੱਗਦਾ ਸਰਕਾਰਾਂ ਦਾ ਇਹਦੇ ਵੱਲ ਧਿਆਨ ਹੈਗਾ ਜੀ।
ਅ, ਬਿਲਕੁਲ। ਕੁਝ ਹੋਰ ਵੀ ਰਾਈਡਰ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਭਾਈ, ਤੁਸੀਂ ਵੀ ਰਾਈਡਿੰਗ ਕਰਨ ਵਾਸਤੇ ਆਏ ਹੋ, ਕਿਸ ਤਰ੍ਹਾਂ ਦਾ ਲੱਗਾ ਇਸ ਜਗ੍ਹਾ ਦੇ ਉੱਪਰ ਆ ਕੇ?
ਬਹੁਤ ਵਧੀਆ ਫੀਲ ਹੋਇਆ ਇੱਥੇ। ਇੱਕ ਤੇ ਪਲੇਨ ਏਰੀਆ ਹੈ, ਗਰਾਊਂਡ ਤੁਸੀਂ ਦੇਖ ਸਕਦੇ ਹੋ, ਆਸ-ਪਾਸ ਪੌਂਗ ਡੈਮ ਦੀ ਝੀਲ ਹੈ। ਕਾਫੀ ਐਡਵੈਂਚਰ ਐਕਟੀਵਿਟੀਜ਼ ਵੀ ਇੱਥੇ ਚੱਲ ਰਹੀਆਂ, ਪੈਰਾਗਲਾਈਡਿੰਗ ਵੀ ਚੱਲ ਰਹੀ ਹੈ। ਔਰ ਇਹ ਪ੍ਰਾਚੀਨ ਮੰਦਿਰ ਦੇ ਬਾਰੇ ਅਸੀਂ ਕਾਫੀ ਸੁਣਿਆ ਸੀ, ਸੋ ਪਹਿਲੀ ਵਾਰ ਆਏ ਹਾਂ। ਪਹਿਲਾਂ ਵੀ ਆਏ ਸੀ, ਉਦੋਂ ਪਾਣੀ ਵਿੱਚ ਪੂਰਾ ਸਮਾਇਆ ਹੋਇਆ ਸੀ, ਬਾਹਰ ਨਹੀਂ ਸੀ ਹੈਗਾ ਕਿਉਂਕਿ ਬਰਸਾਤਾਂ ਦਾ ਟਾਈਮ ਸੀ। ਹੁਣ ਸਾਨੂੰ ਮੌਕਾ ਮਿਲਿਆ ਦਰਸ਼ਨ ਕਰਨ ਦਾ ਭੋਲੇ ਬਾਬਾ ਜੀ ਦਾ। ਉੱਪਰੋਂ ਸ਼ਿਵਰਾਤਰੀ ਦਾ ਟਾਈਮ ਵੀ ਚੱਲ ਰਿਹਾ ਹੈ, ਕਾਫੀ ਸੰਗਤ ਵੀ ਆਈ ਹੋਈ ਹੈ ਔਰ ਥੋੜ੍ਹਾ ਆਉਣਾ ਜਾਣਾ ਵੀ ਇੱਥੇ ਥੋੜ੍ਹਾ ਡਿਫੀਕਲਟ ਆ, ਆਪਣੇ ਵਹੀਕਲ ਤੋਂ ਬਿਨਾਂ ਅਸੀਂ ਆ ਜਾ ਵੀ ਨਹੀਂ ਸਕਦੇ।
ਤੁਸੀਂ ਲਗਾਤਾਰ ਟਰੈਵਲ ਕਰਦੇ ਰਹਿੰਦੇ ਹੋ ਕਿਉਂਕਿ ਰਾਈਡਰ ਹੈਗੇ ਹੋ, ਜਿਹੜੀ ਇਹਨਾਂ ਦੀ ਇਮਾਰਤ ਦੀ ਗੱਲ ਕੀਤੀ ਜਾਵੇ ਤਾਂ ਇਮਾਰਤ ਦੀ ਦਿੱਖ ਕਿਸ ਤਰ੍ਹਾਂ ਦੀ ਹੈਗੀ ਆ, ਕਾਹਦੇ ਨਾਲ ਬਣੀ ਹੋਈ ਆ? ਕਿਉਂਕਿ ਜਿਹੜਾ ਜੇ ਚਾਰ ਮਹੀਨੇ ਪਾਣੀ 'ਚ ਰਹਿੰਦੀ ਆ, ਜਿਹੜੀਆਂ ਦੂਜੀਆਂ ਇਮਾਰਤਾਂ ਹੁੰਦੀਆਂ ਉਹ ਜ਼ਿਆਦਾਤਰ ਖੰਡਰ ਹੋ ਜਾਂਦੀਆਂ ਨੇ।
ਇਹ ਇਮਾਰਤ ਕੋਈ ਪ੍ਰਾਚੀਨ ਪੱਥਰ ਹੀ ਆ ਔਰ ਚੂਨੇ ਦੇ ਨਾਲ ਬਣਾਈ ਹੋਈ ਹੈ। ਤੁਸੀਂ ਦੇਖ ਵੀ ਸਕਦੇ ਹੋ, ਸਾਢੇ ਪੰਜ ਪੰਜ ਹਜ਼ਾਰ ਸਾਲ ਪੁਰਾਣੀ ਹੈ, ਬਟ ਉਸ ਦੀ ਮਜ਼ਬੂਤੀ ਦੇਖ ਸਕਦੇ ਹੋ, ਹਜੇ ਤੱਕ ਵੀ ਉਵੇਂ ਦੀ ਉਵੇਂ ਹੀ ਹੈ।
ਹੂੰ ਬਿਲਕੁਲ। ਅ, ਭਾਜੀ, ਤੁਸੀਂ ਦੱਸ ਦਿਓ ਜੀ, ਜਿਸ ਤਰ੍ਹਾਂ ਦੇ ਨਾਲ ਤੁਸੀਂ ਇੱਥੇ ਜਗ੍ਹਾ ਤੇ ਪਹੁੰਚੇ ਹੈਗੇ ਹੋ ਦਰਸ਼ਨ ਕਰਨ ਦੇ ਵਾਸਤੇ, ਇੱਕ ਲੇਕਿਨ ਖਾਸ ਜਿਹੜੀ ਚੀਜ਼ ਦੀ ਕਮੀ ਲੱਗੀ ਦੀ ਆ ਉਹ ਇਸ ਚੀਜ਼ ਆ ਵੀ ਇੱਥੇ ਇਤਿਹਾਸ ਜਿਹੜਾ ਵਾ ਕਿਤੇ ਵੀ ਲਿਖਿਆ ਨਹੀਂ ਹੈਗਾ ਜਾਂ ਕਿਸੇ ਦਾ ਕੋਈ ਬੋਰਡ ਨਹੀਂ ਲਗਾਇਆ ਹੈਗਾ। ਲੱਗਦਾ ਵੀ ਇਹ ਕਰਨਾ ਚਾਹੀਦਾ ਹੈਗਾ ਤਾਂ ਜੋ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਉਹ ਇਸ ਬਾਰੇ ਜਾਣੂ ਹੋ ਸਕੇ।
ਜੀ ਬਿਲਕੁਲ ਜੀ, ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਪ੍ਰਸ਼ਾਸਨ ਨੂੰ ਸੰਬੰਧਿਤ ਇੱਥੇ ਅਧਿਕਾਰੀਆਂ ਨੂੰ ਵੀ ਕਿ ਇੱਥੇ ਕੋਈ ਨਾ ਕੋਈ ਜਿਹੜਾ ਵਾ ਦਿੱਖ ਵਾਸਤੇ ਜਿਹੜੇ ਸੈਲਾਨੀ ਇੱਥੇ ਆਉਂਦੇ ਨੇ, ਛੇ ਮਹੀਨੇ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ, ਜਦੋਂ ਇਹ ਬਾਹਰ ਨਿਕਲਦਾ ਆ ਅਤੇ ਉਸ ਤੋਂ ਬਾਅਦ ਇੱਥੇ ਲੋਕੀ ਸੈਲਾਨੀ ਮੰਦਰ ਮੱਥਾ ਟੇਕਣ ਵਾਸਤੇ ਆਉਂਦੇ ਨੇ ਅਤੇ ਨਾ ਤਾਂ ਇੱਥੇ ਕਿਸੇ ਪ੍ਰਸ਼ਾਸਨੀ ਅਧਿਕਾਰੀ ਵੱਲੋਂ ਬੋਰਡ ਲਗਾਇਆ ਗਿਆ ਕਿ ਇੱਥੇ ਦੀ ਦਿੱਖ ਕੀ ਹੈਗੀ ਆ, ਕੀ ਇਹਦਾ ਇਤਿਹਾਸ ਹੈਗਾ। ਪਰ ਮੈਂ ਇਸ ਚੀਜ਼ ਦੇ ਤੁਹਾਡੇ ਜ਼ਰੀਏ ਮੈਂ ਮੰਗ ਕਰਦਾ ਹਾਂ ਕਿ ਇੱਥੇ ਕੋਈ ਨਾ ਕੋਈ ਜਿਹੜਾ ਵਾ ਇਤਿਹਾਸਿਕ ਬੋਰਡ ਲਗਾਇਆ ਜਾਵੇ ਕਿ ਇਹਦੀ ਹਿਸਟਰੀ ਪੂਰੀ ਜਿਹੜੀ ਆ ਵਿਸਤਾਰ ਨਾਲ ਸਮਝਾਈ ਜਾਵੇ, ਤਾਂ ਕਿ ਜਿਹੜੇ ਦੂਰ ਦੁਰਾਡਿਆਂ ਤੋਂ ਜਿੱਦਾਂ ਹੁਣ ਰਾਈਡਰਸ ਵੀ ਆਏ ਨੇ ਜਾਂ ਲੋਕਲ ਇੱਥੇ ਵਸਨੀਕ ਆਏ ਨੇ, ਉਹਨਾਂ ਨੂੰ ਇਹ ਚੀਜ਼ ਬਾਰੇ ਨਹੀਂ ਜਾਣੂ ਹੈਗੇ। ਸੋ ਮੈਂ ਇਹ ਮੰਗ ਕਰਦਾ ਤੁਹਾਡੇ ਜ਼ਰੀਏ।
ਅ, ਬਿਲਕੁਲ, ਸੈਲਾਨੀ ਨੇ ਜਿਹੜੇ ਇਸ ਇਤਿਹਾਸਿਕ ਜਗ੍ਹਾ ਦੇ ਦਰਸ਼ਨ ਕਰਨ ਦੇ ਲਈ ਆਏ ਨੇ। ਤਸਵੀਰਾਂ ਮੈਂ ਤੁਹਾਨੂੰ ਇੱਕ ਵਾਰੀ ਫੇਰ ਵਿਖਾ ਦੇਵਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਪ੍ਰਾਚੀਨ ਮੰਦਿਰ ਜਿਹੜਾ ਹੈਗਾ ਵਾ ਭੋਲੇ ਸ਼ੰਕਰ ਦਾ ਮੰਦਿਰ ਹੈਗਾ। ਦੱਸਿਆ ਜਾ ਰਿਹਾ ਕਿ ਸਵਰਗ ਦੀਆਂ ਪੌੜੀਆਂ ਜਿਹੜੀਆਂ ਨੇ ਉਹ ਵੀ ਇੱਥੇ ਉਸ ਸਮੇਂ ਪੰਜ ਹਜ਼ਾਰ ਸਾਲ ਪਹਿਲਾਂ ਬਣਾਈਆਂ ਗਈਆਂ ਸਨ ਤੇ ਜਿਹੜੇ ਸੈਲਾਨੀ ਨੇ ਕਾਫੀ ਇੱਥੇ ਘੁੰਮਣ ਦੇ ਲਈ ਆਉਂਦੇ ਨੇ, ਦਰਸ਼ਨ ਕਰਨ ਦੇ ਲਈ ਆਉਂਦੇ ਨੇ, ਲੇਕਿਨ ਸਭ ਤੋਂ ਵੱਡੀ ਜਿਹੜੀ ਕਮੀ ਆ, ਉਹ ਸਾਨੂੰ ਵੀ ਦੇਖਣ ਨੂੰ ਮਿਲੀ ਹੈਗੀ ਆ ਕਿ ਇੱਥੇ ਕੋਈ ਵੀ ਬੋਰਡ ਜਿਹੜਾ ਵਾ ਇਤਿਹਾਸ ਦੇ ਨਾਲ ਸੰਬੰਧਿਤ ਨਹੀਂ ਲਗਾਇਆ ਗਿਆ ਹੈਗਾ। ਤੇ ਜਿਹੜੇ ਇੱਥੇ ਸੈਲਾਨੀ ਆਉਂਦੇ ਨੇ, ਜਿਹੜੇ ਰਾਈਡਰ ਆਉਂਦੇ ਨੇ, ਉਹਨਾਂ ਨੂੰ ਵੀ ਮੰਗ ਕੀਤੀ ਗਈ ਆ ਕਿ ਇੱਥੇ ਕੋਈ ਨਾ ਕੋਈ ਇਤਿਹਾਸਕ ਬੋਰਡ ਜ਼ਰੂਰ ਲਗਾਇਆ ਜਾਵੇ, ਤਾਂ ਜੋ ਜਿਹੜੇ ਲੋਕ ਹੈਗੇ ਨੇ, ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ, ਉਹ ਇਸ ਪ੍ਰਾਚੀਨ ਮੰਦਿਰ ਦੀ ਇਤਿਹਾਸ ਤੋਂ ਜਾਣੂ ਹੋ ਸਕੇ।